ਸਕੂਲ ਨਕੀਆਂ ਦੇ ਚੇਅਰਮੈਨ ਸ਼੍ਰੀਮਤੀ ਰਾਜਵਿੰਦਰ ਕੌਰ ਦਰਸ਼ਨ ਸਿੰਘ ਸੀਨੀਅਰ ਆਪਾ ਨੂੰ ਇਹਨਾਂ ਸਾਰਿਆਂ ਦਾ ਸਾਡੇ ਵਿਚਕਾਰ ਪਹੁੰਚਣ ਤੇ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਸਕੂਲ ਵੱਲੋਂ ਵੀ ਤੇ ਪਿੰਡ ਵਾਸੀਆਂ ਵੱਲੋਂ ਵੀ ਇਹਨਾਂ ਦਾ ਬਹੁਤ-ਬਹੁਤ ਸਵਾਗਤ ਕਿ ਸਾਡੇ ਵਿਚਕਾਰ ਸਿੱਖਿਆ ਮੰਤਰੀ ਸਰਦਾਰ ਵਰਜੋਤ ਸਿੰਘ ਜੀ ਬੈਂਸ ਪਹੁੰਚੇ ਅਤੇ ਉਹਨਾਂ ਨਾਲ ਇਹ ਸਾਰੇ ਜਿਹੜੇ ਆਗੂ ਹੈ ਉਹ ਵੀ ਸਾਡੇ ਵਿੱਚ ਵਿਚਾਰ ਪਹੁੰਚੇ ਹਨ ਤੇ ਹੁਣ ਮੈਂ ਸ਼੍ਰੀ ਸੁਖਸ਼ੇਰ ਸਿੰਘ ਜੀ ਜਿਨ੍ਹਾਂ ਸਿੱਖਿਆ ਅਫਸਰ ਜੀ ਨੂੰ ਅਨਿਮੰਤਨ ਕਰਦਾ ਹਾਂ ਕਿ ਉਹ ਸਰਦਾਰ ਹਜoor ਸਿੰਘ ਦੀ ਬੇਨ ਸਿੱਖਿਆ ਮੰਤਰੀ ਜੀ ਦਾ ਸਵਾਗਤ ਕਰਨ ਧੰਨਵਾਦ बहुत ही सरकार मंत्री पंजाब सरदार नवजोत सिंह जी बैंस इस स्कूल सून्द मैनेजमेंट कमेटी सब नाए हुए इंपॉर्टेंट डिगनेटरी पंचायत मान योग ਮਾਪੇ ਤੇ ਪਿਆਰੀ ਵਿਦਿਆਰਥੀਓ ਪਟੇ ਦੀ ਸੰਗਠਨ ਕਰਿਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਮਨ ਮਹਿਸੂਸ ਕਰ ਰਿਹਾ ਹਾਂ ਮਾਣੋ ਸਿੱਕਾ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਕਸ ਉਹਨਾਂ ਨੂੰ ਹਾਰਦਿਕ ਸਵਾਗਤ ਕਰਦਾ ਹਾਂ ਉਹਨਾਂ ਦਾ ਸਿੱਖਿਆ ਦੇ ਖੇਤਰ ਦੇ ਵਿੱਚ ਨਿਵੇਕਲੀਆਂ ਪਹਿਲਾ ਕਦਮ ਪਹਿਲਾ ਕਦਮ ਵਾਲੀ ਮੰਤਰੀ ਸਾਹਿਬਾਨ ਸਾਡੇ ਕੋਲ ਆਜੇ ਇਸ ਸੂਲ ਦੇ ਵਿੱਚ ਆਏ ਨੇ ਇੱਕ ਕਲਾਸ ਰੂਮ ਦਾ ਉਦਘਾਟਨ ਕੀਤਾ ਤੇ ਮੈਂ ਦੱਸਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਵੀ एनएन पुजीगेशन ने नाल सारे जानी तोला स्वागत कर रहे हैं जी ते इस काम ਦੇ ਵਿੱਚ ਕਾਫੀ ਜਿਹੜਾ ਕੰਮ ਹੈਗਾ ਉਹ ਐਡੀਸ਼ਨਲ ਇਸ ਪਿੰਡ ਦੁਆਰਾ ਇਹਨਾਂ ਅਭਿਆਨ ਕਾ ਦੁਆਰਾ ਕਰਵਾਇਆ ਗਿਆ ਹੈ ਤੇ ਮੈਂ ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਆਪ ਜੀ ਦਾ ਸਵਾਗਤ ਕਰਦਾ ਹਾਂ थैंक यू ਸਿੱਖਿਆ ਅਭਰ ਸ੍ਰੀ ਸੁਸ਼ੇਰ ਸਿੰਘ ਦੇ ਤੇ ਹੁਣ ਮੈਂ ਬੇਨਤੀ ਕਰਦਾ ਹਾਂ ਸਿੱਖਿਆ ਮੰਤਰੀ ਸਰਦਾਰ ਹਜੌਰ ਸਿੰਘ ਜੀ ਬਹਿਸ ਜੀ ਨੂੰ ਕਿ ਉਹ ਸਾਨੂੰ ਆਪਣਾ ਅਸ਼ੀਰਵਾਦ ਦੇਣ ਅਤੇ ਜਿਸ ਮਕਸਦ ਨਾਲ ਇੱਥੇ ਆਏ ਹਨ ਉਹ ਪੂਰਾ ਸਿਰਤੀ ਉਦਘਾਟਨ ਕਰ ਦਿੱਤਾ ਹੈ ਤੇ ਉਹ ਆਪਣਾ ਅਸ਼ੀਰਵਾਦ ਜਿਹੜਾ ਬੱਚਿਆਂ ਨੂੰ ਤੇ ਸਾਰੇ ਪਿੰਡ ਵਾਸੀਆਂ ਨੂੰ ਜ਼ਰੂਰ ਦੇਣ ਬਹੁਤ ਬਹੁਤ ਧੰਨਵਾਦ ਬਹੁਤੀ ਸਰਕਾਰਿਓ ਪਿੰਡਕੀਆਂ ਦੇ ਸਾਰੇ ਬਜ਼ੁਰਗ ਮਾਤਾਵਾ ਭੈਣਾ ਨੌਜਵਾਨ ਵੀ ਪਿਆਰੇ ਬੱਚੇ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਇਸ ਸਕੂਲ ਦਾ ਸੂਚਾ ਸਟਾਫ ਸਾਡੇ ਸਰਪੰਚ ਸਾਹਿਬਾਨ ਪੂਰੇ ਪਿੰਡ ਪੂਰੀ ਪੰਚਾਇਤ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਜੀ ਤੇ ਮੇਰੇ ਸਾਥੀ 2022 ਚਾਅਜੀ ਕੋ ਲਾਏ ਸੀ ਅਸੀਂ ਇੱਕ ਮੌਕਾ ਮੰਗਿਆ ਸੀ ਕਿ ਸਾਨੂੰ ਇੱਕ ਮੌਕਾ ਦੋ ਆਪਣੇ ਬੁੱਤ ਆਪਣੇ ਭਰਾ ਨੂੰ ਅਸੀਂ ਇਸ ਇਲਾਕੇ ਦੀ ਸੇਵਾ ਕਰਾਂਗੇ ਸਰਕਾਰੀ ਸਕੂਲ ਠੀਕ ਕਰਾਂਗੇ ਸਰਕਾਰੀ ਹਸਪਤਾਲ ਠੀਕ ਕਰਾਂਗੇ ਤੁਸੀਂ ਉਹ ਮੌਕਾ ਦਿੱਤਾ ਤੇ ਗੁਰੂ ਸਾਹਿਬ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਤੇ ਮਹਿਕਮਾ ਮਿਲਿਆ ਸਿੱਖਿਆ ਨੂੰ ਅੱਜ ਪੂਰੇ ਪੰਜਾਬ ਦੇ ਵਿੱਚੋਂ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ ਉਸ ਦੀ ਤਸਦੀਕ ਤੁਸੀਂ ਕਰ ਸਕਦੇ ਹੋ ਆਪਣੇ ਰਿਸ਼ਤੇਦਾਰਾਂ ਨੂੰ પૂਛ ਕੇ ਪੁੱਛ ਲਿਓ ਹਰ ਪਿੰਡ ਦੇ ਸਕੂਲ ਦੇ ਵਿੱਚ ਤਬਦੀਲੀ ਆਈ ਹੈ ਆਪ ਜੀ ਦੇ ਪਰਦੇ ਸਕੂਲ ਦੇ ਵਿੱਚ ਨਵਾਂ ਕਮਰਾ ਬਣਿਆ ਇਹ ਆਫਿਸ ਬਣਿਆ ਤੁਹਾਡੇ ਸਾਹਮਣੇ ਆ ਇਸ ਦੇ ਨਾਲ ਹੀ ਸਕੂਲ ਆਫ ਫੈਮਿਨਸ ਕੀਰਪੁਰ ਸਾਹਿਬ 12 ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਕੰਮ ਚੱਲਦਾ ਪਿਆ ਜਦੋਂ ਮਰਜ਼ੀ ਜਾ ਕੇ ਦੇਖ ਲਿਓ ਸ਼ਾਨਦਾਰ ਆਡੀਟੋਰੀਅਮ ਲਿਫਟ ਬੱਸ ਸਰਵਿਸ ਕੈਂਪਸ ਮੈਨੇਜਰ ਸਾਰਾ ਕੁਝ ਸਕੂਲ ਚਲਾ ਦਿੰਦਾ ਇਹ ਸਾਡੀ ਸਾਫ਼ ਨੀਅਤ ਹੈ ਇਸ ਦੇ ਨਾਲ ਹੀ ਸਰਕਾਰ ਵੱਲੋਂ ਜੋ ਪ੍ਰਮੁੱਖ ਵਾਦੇ ਤੁਹਾਡੇ ਨਾਲ ਕੀਤੇ ਗਏ ਸੀ ਅੱਜ ਪੰਜਾਬ ਦੇ ਲਗਭਗ ਹਰ ਘਰ ਨੂੰ ਮੁਫਤ ਬਿਜਲੀ ਮਿਲ ਰਹੀ ਹੈ 55 ਹਜ਼ਾਰ ਸਰਕਾਰੀ ਨੌਕਰੀਆਂ ਆਮ ਆਦਮੀ ਕਲੀਨਿਕ ਟੈਸਟ ਜਿਹੜੇ ਮੁਫਤ ਹੋ ਰਹੇ ਆ ਇਸ ਤੋਂ ਇਲਾਵਾ ਸਾਡੇ ਆਪਣੇ ਇਲਾਕੇ 'ਚ ਅਸੀਂ ਲਗਾਤਾਰ ਚਾਹੇ ਉਹ ਪਿੰਡਾਂ ਦੇ ਕੰਮ ਹੋਣ ਸਹਿਨਗਰ ਕਾਉਂਸਲ ਦੇ ਕੰਮ ਹੋ ਲੱਗੇ ਹੋਏ ਆ ਤੁਹਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਮੈਂ ਬੜੀ ਖਿਦਮਤ ਮਾਰੀ ਆ ਤੁਹਾਨੂੰ ਦੁਬਾਰਾ ਵੀ ਮੌਕਾ ਦਿੱਤਾ ਤੇ 16.5 ਲੱਖ ਰੁਪਏ ਦੀ ਗਰਾਊਂਡ ਦਾ ਸੀਮੈਂਟ ਪਾਸ ਹੋ ਗਿਆ ਮਹਿਲਾਨ ਕਰਦਾ ਜਿੱਥੋਂ ਕਰਦੀ ਪੈਸੇ ਲੈ ਕੇ ਆ। ਹਰਜੋਤ ਸਿੰਘ ਬਾਸ ਜਿੰਦਾਬਾਦ ਹਰਜੋਤ ਸਿੰਘ ਬਾਸ ਜਿੰਦਾਬਾਦ ਇਸ ਦਾ ਕੰਮ ਅਸੀਂ 10-15 ਦਿਨ ਦੇ ਵਿੱਚ ਜਿਵੇਂ ਇੱਥੇ ਅੱਜ ਲੱਖਿਆ ਨਹੀਂ ਪੱਥਰ ਲਾ ਕੇ ਸ਼ੁਰੂ ਕਰਾਵਾਂਗੇ ਪਿੰਡ ਦੇ ਨੌਜਵਾਨਾਂ ਨਾਲ ਵਾਦਾ ਇੱਕ ਪਿੰਡ ਦਾ ਕਲੱਬ ਜੋ ਜਿਹੜੀ ਟੂਰਨਾਮੈਂਟ ਕਰਾਇਆ ਸੀ ਬਾਬਾ ਦੀਪ ਸਿੰਘ ਫੋਰਸ ਕਲੱਬ ਸੀ ਬਾਬਾ ਦੀਪ ਸਿੰਘ ਜੀ ਫੋਰਸ ਕਲੱਬ ਨੂੰ 50 ਹਜ਼ਾਰ ਰੁਪਏ ਦਾ ਚੈੱਕ ਅਨਕੇੜ ਦੇ ਸੰਮਾਨ ਲਈ ਜ਼ਿੰਦਾਬਾਦ ਕਾफी ਚਿਰ ਤੋਂ ਉਹ ਲੰਬਾ ਪਿਆ ਸੀ ਚੈੱਕ ਦਵਾਤ ਗਿਆ ਸੀ ਅੱਜ ਉਹ ਤੋਂ ਮਾਫੀ ਚਾਹੁੰਦੇ ਆ ਸਤਿ ਸ਼ੰਦੇ ਆ ਸਾਰੇ ਨੌਜਵਾਨ ਵੀਰਾਂ ਤੋਂ ਤੇ ਉਹਨਾਂ ਦੀ ਇਮਾਨਤ ਅੱਜ ਉਹ ਵੀ ਸਪਰਤ ਕਰਦੇ ਆ ਤੇ ਤੁਸੀਂ ਸਾਰੇ ਇਦਾਂ ਹੀ ਹੁਣ ਗਰਾਊਂਡ ਤੇ ਟੋਪੇ ਸਾਫ਼ ਹੋਣਗੇ ਤੇ ਮੈਂ ਖੋਰ ਇਨਾਨ ਕਰਦਾ ਏ ਵਾਲਾ ਕਮਰਾ ਤਾਂ ਠੀਕ ਏ ਪਰ ਜਿਹੜਾ ਸਾਹਮਣੇ ਵਾਲਾ ਸਕੂਲ ਹੈ ਬਹੁਤ ਪੁਰਾਣਾ ਹੋ ਗਿਆ ਸੜਕ ਤੋਂ ਬਹੁਤ ਨੀਵਾ ਅਸੀਂ 6 ਨਵੇਂ ਕਮਰੇ ਸਾਹਮਣੇ ਪੂਰਾ ਨਵਾਂ ਬਲਾਕ ਹੈ ਐਲਸੀ ਦਾ ਬਲਾਕ ਜਿਹੜਾ ਰੋਡ ਤੋਂ ਲੋਕ ਦੇਖ ਕੇ ਜਾਇਆ ਕਰਨਗੇ ਕਿ ਸ਼ਾਨਦਾਰ ਬਲਾਕ ਤਾਂ तकरीबन 60 ਲੱਖ ਰੁਪਏ ਉਹਦੇ ਲਈ ਅਸੀਂ ਕਰਦੇ ਪੰਜ 6 ਮਹੀਨੇ ਔਖੇ ਹੋਣਗੇ ਬੱਚਿਆਂ ਨੂੰ ਅਸੀਂ ਇੱਥੇ ਟੈਂਪਰੇਰੀ ਬਾਥਰੂਮ ਰੱਖ ਦਾਂਗੇ ਪੰਜ 6 ਮਹੀਨੇ ਦਾ ਔਖਾ ਸਮਾਂ ਤੇ ਪਰ ਤਾਂ ਕਿ ਸਕੂਲ ਵਧੀਆ ਬਣ ਜਾਵੇ ਮੈਂ ਸਕੂਲ ਦੇ ਸੀਐਚਟੀ ਹੈਡ ਟੀਚਰ ਸਾਰੇ ਸਾਫ ਦਾ ਦਿਨੋ ਧੰਨਵਾਦ ਕਰਦਾ ਕਿ ਉਹ ਬਹੁਤ ਚੰਗੇ ਤਰੀਕੇ ਨਾਲ ਬਣਾਇਆ ਇਹ ਹੀ ਬੇਨਤੀ ਹੈ ਕਿ 47% ਇਹਨਾਂ ਨੂੰ 50 ਪਲੱਸ ਕਰੋ ਜਿਵੇਂ ਜਿਵੇਂ ਬੱਚੇ ਵਧਣਗੇ ਉਹਵੇਂ ਟੀਚਰ ਵੀ ਹੋਰ ਦੇ ਸਕਦੇ ਆ ਸਹੂਲਤਾਂ ਵੀ ਆਉਂਦੀਆਂ ਆਪ ਸਭ ਦਾ ਬਹੁਤ ਧੰਨਵਾਦ Gracias.